ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।
ਵੀਰ ਜੀ, ਅੱਜ ਅਸੀਂ ਚੱਲੇ ਆ ਪੋਸਟਰ ਵੰਡਣ।
ਪੋਸਟਰ ਲਾਉਣ।
ਆਹ ਪੋਸਟਰ ਲਾਉਣ ਚੱਲੇ ਆ। ਸਾਡਾ ਹੈਗਾ ਪਹਿਲਾ ਦਿਨ ਪੋਸਟਰ ਲਾਉਣ ਦਾ।
ਭਾਜੀ।
ਤੇ ਆਪਣੇ ਵੀਰ ਸਾਰੇ ਨਾਲ ਚੱਲੇ ਆ। ਇਹ ਸਾਡੇ ਸਰਪੰਚ ਸਾਹਿਬ ਸਾਡੇ ਮੋਹਲੇਕਿਆਂ ਦੇ, ਤੇ ਨਾਲੇ ਸਾਡੇ ਇਹ ਹੈਗੇ ਪ੍ਰਧਾਨ ਸਾਹਿਬ। ਤੇ ਆਪਾਂ ਹੁਣ ਚੱਲੇ ਆ ਗੱਡੀ ਤੇ। ਇਹ ਇੱਕ ਵੀਰ ਨੇ ਆਪਾਂ ਨੂੰ ਦਿੱਤੀ ਸੇਵਾ ਗੱਡੀ ਦੀ, ਤੇ ਆ ਬਾਕੀ ਵੀਰ ਆਪਣੇ ਮਗਰ ਬੈਠੇ ਨੇ, ਆਹ ਵੇਖੋ ਸੁਖਬੀਰ ਹੁਣੀ।
ਬਾਕੀ ਸਭ ਕੁਝ ਠੀਕ।
ਬਾਕੀ ਸਾਰਾ ਕੁਝ ਤੁਹਾਨੂੰ ਨਾਲੋਂ ਨਾਲ ਦਿਖਾਈ ਜਾਵਾਂਗੇ।
ਸੰਤਰਾ ਗਲਾ ਨਿਕਲਿਆ, ਬਾਕੀ ਠੀਕ ਚੱਲਦਾ ਸਾਰਾ ਕੁਝ।
ਹਾਂਜੀ, ਆਪਾਂ ਚੁਗਾਵੇਂ ਆ ਗਏ ਆ। ਚੁਗਾਵੇਂ ਆਪਾਂ ਅਨਾਊਂਸਮੈਂਟ ਕਰ ਰਹੇ ਆ ਤੇ ਸਾਰੇ ਵੀਰ ਬੈਠੇ ਆ ਮਗਰ, ਅਨਾਊਂਸਮੈਂਟ ਕਰਨ ਡਏ ਆ। ਤੇ ਹੁਣ ਆਪਾਂ ਤੁਹਾਨੂੰ ਮਗਰ ਵੀ ਦਿਖਾਉਂਦੇ ਆ ਸਾਰਾ ਕੁਝ।
ਉਹ ਲੈ ਕੇ ਆਉਣੀ ਆ।
ਤੇ
ਭੋਜਨ ਦਾ
ਇਹ ਆਪਣੀ ਗੱਡੀ ਆ, ਕੱਲ੍ਹ ਜੀਪ ਲਿਆਂਦੀ ਸੀ, ਉਹ ਜਿਹੜੀ ਸੀ ਉਹ ਥੋੜ੍ਹਾ ਜਿਹਾ ਖਰਾਬ ਸੀ ਤੇ ਆਪਾਂ ਆ ਵੀਰ ਨੇ ਇੱਕ ਨੇ ਆਪਾਂ ਨੂੰ ਕਿਹਾ ਵੀ ਕੋਈ ਨਹੀਂ, ਕੋਈ ਗੱਲ ਨਹੀਂ, ਤੁਸੀਂ ਇਹ ਲੈ ਜਾਓ। ਫਿਰ ਇੱਥੇ ਆਪਾਂ ਅੱਜ ਅਨਾਊਂਸਮੈਂਟ ਕਰਦੇ ਪਏ ਆ ਤੇ ਨਾਲ ਆਪਣੇ ਵੀਰ ਆਏ ਨੇ ਪ੍ਰਧਾਨ ਸਾਹਿਬ, ਇਹ ਪ੍ਰਧਾਨ ਟੂ ਸਾਹਿਬ, ਤੇ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਆਪਾਂ ਪੰਜਵਾਂ ਅੱਖਾਂ ਦਾ ਕੈਂਪ ਆ। ਤੇ ਚਲੋ ਹੋਰ ਸਾਰੇ ਪਿੰਡਾਂ 'ਚ ਹੌਲੀ ਹੌਲੀ ਇਦਾਂ ਹੀ ਇਸ਼ਤਿਹਾਰ ਦੇਈ ਜਾਈਦੇ, ਨਾਲ ਨਾਲ ਅਨਾਊਂਸਮੈਂਟ ਕਰੀ ਜਾਈਦੀ ਆ ਵੀ ਜਿਹੜਾ ਵੀ ਕਿਸੇ ਗਰੀਬ ਦਾ ਭਲਾ ਹੋ ਜੇ। ਚਲੋ ਜੀ, ਵਾਹਿਗੁਰੂ ਬਾਬਾ ਦੀਪ ਸਿੰਘ ਜੀ।
ਦਿਨ ਸੋਮਵਾਰ ਪਿੰਡ ਮੋਹਲੇਕੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਵਾਇਆ ਜਾ ਰਿਹਾ ਜੀ। ਇਸ ਵਿੱਚ ਟੈਸਟ, ਆਉਣ ਜਾਣ ਦਾ ਖਰਚਾ, ਰੋਟੀ ਪਾਣੀ ਦਾ ਬਿਲਕੁਲ ਸਾਰਾ ਫ੍ਰੀ ਆ। ਮਰੀਜ਼ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਵੇਗਾ। ਮਰੀਜ਼ ਨੇ ਆਪਣਾ ਆਧਾਰ ਕਾਰਡ ਤੇ ਜੇ ਕੋਈ ਪੱਕੀ ਦਵਾਈ ਖਾਂਦਾ ਜ਼ਰੂਰੀ ਲੈ ਕੇ ਆਉਣੀ ਆ। ਇਹ ਬੇਨਤੀ ਪ੍ਰਵਾਨ ਕਰਿਓ ਜੀ, ਧੰਨਵਾਦ।
ਤੇ ਆਪਾਂ ਇਦਾਂ ਹੀ ਸਾਰੇ ਪਿੰਡਾਂ 'ਚ ਹੌਲੀ ਹੌਲੀ ਕਰਦੇ। ਅੱਜ ਕਿੰਨੇ ਪਿੰਡ ਆਪਾਂ ਕੱਢਤੇ ਅੱਜ? ਤਿੰਨ ਚਾਰ ਪਿੰਡ ਨਿਕਲ ਗਏ ਆ ਵੀ ਇੰਨਾ ਵੀ ਪਿੰਡ 'ਚ ਹੌਲੀ ਹੌਲੀ ਲੰਘਣਾ ਪੈਂਦਾ ਏ। ਅੱਜ ਪਹਿਲੇ ਦਿਨ ਅਸੀਂ ਆ ਵੀ ਆਏ ਆ ਸਾਰੇ ਆਪਣੀ ਟੀਮ ਵੱਲੋਂ। ਤੇ ਹੁਣ ਆਪਾਂ ਜਾਂਦੇ ਆ, ਕਿਹੜੇ ਪਿੰਡ ਜਾਣਾ ਹੁਣ ਆਪਾਂ ਸੁਖਬੀਰ? ਪਿੰਡ ਕਿਹੜੇ ਜਾਣਾ ਆਪਾਂ?
ਪਿੰਡ ਆਪਾਂ ਜਾਣਾ ਏ ਹੁਣ ਇੱਥੋਂ ਲੋਕਲ ਵੀ ਕਿੱਧਰ ਨੂੰ ਪਊਗਾ, ਪਿੰਡ ਟਪਿਆਲੇ ਵਧੀਆ ਲੱਗਦਾ।
ਟਪਿਆਲੇ ਨੂੰ ਸ਼ਾਇਦ ਜਾਵਾਂਗੇ। ਤੇ